ਤੁਹਾਡੀ ਪਸੰਦੀਦਾ ਕਹਾਣੀ ਮੇਰੀ ਜ਼ੁਬਾਨੀ ਵਿੱਚ ਆਪ ਜੀਆਂ ਦਾ ਸਵਾਗਤ ਹੈ। ਗੱਲ ਕਰਦੇ ਹਾਂ ਜੀ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਦੀ, ਜਦੋਂ ਕਹਾਣੀਆਂ ਸੁਣਨਾ ਤੇ ਸੁਣਾਉਣਾ ਇੱਕ ਪਰੰਪਰਾ ਸੀ, ਇੱਕ ਰਵਾਇਤ। ਕਿਉਂ ਜੋ ਉਹਨਾਂ ਦਿਨਾਂ ਵਿੱਚ ਨਾ ਤਾਂ ਹੱਥਾਂ ਵਿੱਚ ਫੋਨ ਹੁੰਦੇ ਸੀ ਤੇ ਨਾ ਹੀ ਟੀਵੀ ਤੇ ਚੈਨਲ। ਹਰ ਰਾਤ ਨਿਆਣਿਆਂ ਨੇ ਕੋਈ ਨਾ ਕੋਈ ਬਾਤ ਸੁਣ ਕੇ ਹੀ ਸੌਣਾ। ਜਿੰਨਾ ਸਵਾਦ ਨਿਆਣਿਆਂ ਨੂੰ ਬਾਤਾਂ ਸੁਣ ਕੇ ਆਉਂਦਾ ਸੀ, ਉਹ ਤੋਂ ਕਿਤੇ ਵੱਧ ਸਕੂਨ ਵੱਡਿਆਂ ਨੂੰ ਬਾਤਾਂ ਸੁਣਾ ਕੇ ਮਿਲਦਾ ਸੀ ਤੇ ਇਹ ਪ੍ਰਥਾ ਪੀੜ੍ਹੀ ਦਰ ਪੀੜ੍ਹੀ ਤੁਰੀ ਆਉਂਦੀ ਸੀ। ਪਰ ਪਿਛਲੇ ਕੁਝ ਸਾਲਾਂ ਤੋਂ ਇਹ ਪ੍ਰਥਾ ਜਿਵੇਂ ਟੁੱਟ ਗਈ ਲੱਗਦੀ ਹੈ। ਖੈਰ, ਗੱਲ ਕਰਦੇ ਹਾਂ ਲੋਕ ਬਾਤਾਂ ਦੀ। ਅੱਜ ਜਿਹੜੀ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ, ਉਹ ਵੀ ਇਹਨਾਂ ਹੀ ਲੋਕ ਬਾਤਾਂ ਵਿੱਚੋਂ ਇੱਕ ਬਾਤ ਹੈ। ਹੋ ਸਕਦਾ ਹੈ ਤੁਹਾਡੇ ਵਿੱਚੋਂ ਬਹੁਤਿਆਂ ਨੇ ਇਹ ਲੋਕ ਬਾਤ ਪਹਿਲਾਂ ਸੁਣੀ ਵੀ ਹੋਵੇ। ਜੇ ਸੁਣੀ ਹੋਈ ਤਾਂ ਮੈਨੂੰ ਦੱਸਿਓ ਜ਼ਰੂਰ। ਅੱਜ ਸ਼ੁਰੂ ਕਰੀਏ ਫਿਰ ਅੱਜ ਦੀ ਕਹਾਣੀ, ਦਾਨਾ ਸ਼ਾਹੂਕਾਰ। ਕਹਿੰਦੇ ਭਲੇ ਵੇਲਿਆਂ ਦੀ ਗੱਲ ਹੈ, ਇੱਕ ਸੁਦਾਗਰ ਕੀਮਤੀ ਮਾਲ ਦਾ ਜਹਾਜ਼ ਭਰ ਕੇ ਦੂਰ ਦੁਰੇਡੇ ਦੇਸ਼ ਵਪਾਰ ਲਈ ਗਿਆ। ਪਿੱਛੋਂ ਉਹਦੀ ਘਰਵਾਲੀ ਜੀਵੀ ਨੂੰ ਪੈਸਿਆਂ ਦੀ ਸਖਤ ਲੋੜ ਪੈ ਗਈ। ਉਸੇ ਪਿੰਡ ਵਿੱਚ ਇੱਕ ਸ਼ਾਹੂਕਾਰ ਰਹਿੰਦਾ ਸੀ, ਨਾਮ ਸੀ ਦਾਨਾ ਸ਼ਾਹੂਕਾਰ। ਸਾਰੇ ਇਲਾਕੇ ਵਿੱਚ ਉਹਦੀ ਇਮਾਨਦਾਰੀ ਦੀ ਸ਼ਾਖ ਸੀ। ਸੋ ਜੀਵੀ ਉਹਦੀ ਦੁਕਾਨ ਤੇ ਗਈ ਤੇ ਜਾ ਕੇ ਉਹਦੇ ਕੋਲੋਂ ਦੋ ਮੋਹਰਾਂ ਉਧਾਰ ਮੰਗੀਆਂ। ਸ਼ਾਹੂਕਾਰ ਨੇ ਮੋਹਰਾਂ ਉਧਾਰ ਦੇ ਦਿੱਤੀਆਂ ਤੇ ਉਧਾਰ ਲੈਂਦਿਆਂ ਜੀਵੀ ਨੇ ਸ਼ਾਹੂਕਾਰ ਨਾਲ ਇੱਕ ਵਾਅਦਾ ਕੀਤਾ, ਜਿਵੇਂ ਮੇਰਾ ਘਰ ਵਾਲਾ ਵਾਪਸ ਆਉਂਦਾ ਹੈ, ਮੈਂ ਤੁਹਾਡੀਆਂ ਮੋਹਰਾਂ ਵਾਪਸ ਕਰ ਜਾਵਾਂਗੀ। ਜੀਵੀ ਘਰ ਵਾਪਸ ਆ ਗਈ। ਦਿਨ ਮਹੀਨੇ ਬੀਤਦੇ ਗਏ। ਆਖਰ ਛੇ ਮਹੀਨਿਆਂ ਬਾਅਦ ਜੀਵੀ ਦਾ ਘਰ ਵਾਲਾ ਸੁਦਾਗਰ ਵਾਪਸ ਆ ਗਿਆ। ਘਰ ਆ ਕੇ ਉਹਨੇ ਮੋਹਰਾਂ ਵਾਲੀ ਥੈਲੀ ਤੇ ਹੋਰ ਜਿਹੜਾ ਕੀਮਤੀ ਸਮਾਨ ਸੀ ਉਹ ਘਰ ਦੇ ਅੰਦਰਲੇ ਕੋਠੇ ਵਿੱਚ ਰੱਖ ਦਿੱਤਾ ਤੇ ਆਪ ਸੌਂ ਗਿਆ। ਪਹਿਲਾਂ ਵਾਲੇ ਲੋਕਾਂ ਦੀ ਇਹ ਖਾਸੀਅਤ ਹੁੰਦੀ ਸੀ ਕਿ ਉਹ ਕਹਿਣੀ ਤੇ ਕਥਨੀ ਦੇ ਬੜੇ ਪੱਕੇ ਹੁੰਦੇ ਸੀ। ਜੀਵੀ ਨੂੰ ਆਪਣਾ ਵਾਅਦਾ ਯਾਦ ਸੀ। ਸੋ ਜਰਾ ਜਿੰਨੀ ਦੇਰ ਨਾ ਕਰਦਿਆਂ ਜੀਵੀ ਅੰਦਰਲੇ ਕੋਠੇ 'ਚ ਗਈ ਤੇ ਮੋਹਰਾਂ ਵਾਲੀ ਥੈਲੀ 'ਚੋਂ ਦੋ ਮੋਹਰਾਂ ਕੱਢ ਕੇ ਆਪਣਾ ਉਧਾਰ ਚੁਕਤਾ ਕਰਨ ਸ਼ਾਹੂਕਾਰ ਦੇ ਘਰ ਵੱਲ ਤੁਰ ਪਈ। ਜਦੋਂ ਜੀਵੀ ਦੁਕਾਨ ਤੇ ਪਹੁੰਚੀ, ਨਾ ਤਾਂ ਉੱਥੇ ਦਾਨਾ ਸ਼ਾਹੂਕਾਰ ਸੀ ਤੇ ਨਾ ਹੀ ਕੋਈ ਨੌਕਰ ਚਾਕਰ। ਦੁਕਾਨ ਖਾਲੀ ਪਈ ਹੋਈ ਸੀ। ਦੁਕਾਨ ਦੇ ਪਿਛਲੇ ਪਾਸੇ ਦਾਨੇ ਸ਼ਾਹੂਕਾਰ ਦਾ ਘਰ ਸੀ। ਉੱਥੋਂ ਘੰਟੀਆਂ ਦੀਆਂ ਆਵਾਜ਼ਾਂ ਆ ਰਹੀਆਂ ਸੀ। ਲੱਗ ਰਿਹਾ ਸੀ ਜਿਵੇਂ ਦਾਨਾ ਸ਼ਾਹੂਕਾਰ ਅੰਦਰ ਪੂਜਾ ਪਾਠ ਕਰ ਰਿਹਾ ਹੋਵੇ। ਜੀਵੀ ਨੂੰ ਘਰ ਦੇ ਕੰਮਾਂ ਕਾਰਾਂ ਲਈ ਕੁਵੇਲਾ ਹੋ ਰਿਹਾ ਸੀ।
ਨਾਲ ਹੀ ਉਹਨੇ ਸੋਚਿਆ ਕਿ ਜੇ ਹੁਣ ਮੈਂ ਮੋਹਰਾਂ ਵਾਪਸ ਲੈ ਗਈ ਤਾਂ ਦੁਬਾਰਾ ਆਉਣ ਦੀ ਖੇਚਲ ਕਰਨੀ ਪਊਗੀ, ਕਿਉਂ ਨਾ ਮੋਹਰਾਂ ਇੱਥੇ ਹੀ ਰੱਖ ਦੇਵਾਂ। ਸੋ ਜੀਵੀ ਨੇ ਉਹ ਦੋ ਮੋਹਰਾਂ ਆਸਣ ਤੇ ਵਿਛੀ ਹੋਈ ਚਿੱਟੀ ਚਾਦਰ ਦੇ ਹੇਠਾਂ ਰੱਖ ਦਿੱਤੀਆਂ ਤੇ ਉੱਠ ਕੇ ਚੁੱਪਚਾਪ ਘਰ ਆ ਗਈ। ਘਰ ਆ ਕੇ ਉਹ ਆਪਣੇ ਘਰ ਦੇ ਕੰਮਾਂ ਕਾਰਾਂ ਵਿੱਚ ਉਲਝ ਗਈ। ਸੌਦਾਗਰ ਉੱਠਿਆ, ਨਹਾ ਧੋ ਕੇ ਮੋਹਰਾਂ ਵਾਲੀ ਥੈਲੀ ਚੱਕ ਕੇ ਬਾਜ਼ਾਰ ਵਿੱਚ ਲੈਣ ਦੇਣ ਕਰਨ ਤੁਰ ਪਿਆ। ਸਭ ਤੋਂ ਪਹਿਲਾਂ ਗਿਆ ਉਹ ਦਾਨੇ ਸ਼ਾਹੂਕਾਰ ਦੀ ਦੁਕਾਨ ਤੇ। ਜਦੋਂ ਸੌਦਾ ਨਾ ਬਣਿਆ ਤਾਂ ਉੱਠ ਕੇ ਤੁਰਨ ਲੱਗਿਆ। ਉੱਠ ਕੇ ਜਾਣ ਹੀ ਲੱਗਿਆ ਸੀ, ਪਤਾ ਨਹੀਂ ਸੌਦਾਗਰ ਨੂੰ ਕੀ ਸੁੱਝੀ ਕਿ ਉਹ ਉੱਥੇ ਹੀ ਬੈਠ ਕੇ ਮੋਹਰਾਂ ਦੀ ਥੈਲੀ ਖੋਲ੍ਹ ਮੋਹਰਾਂ ਗਿਣਨ ਲੱਗਿਆ। ਵਿੱਚੋਂ ਦੋ ਮੋਹਰਾਂ ਘੱਟ ਨਿਕਲੀਆਂ। ਸੌਦਾਗਰ ਨੂੰ ਸ਼ਾਹੂਕਾਰ ਦੀ ਨੀਅਤ ਤੇ ਸ਼ੱਕ ਹੋਇਆ। ਦਾਨੇ ਸ਼ਾਹੂਕਾਰ ਨੂੰ ਇਹਦੇ ਵਿੱਚ ਬੜੀ ਹੱਤਕ ਮਹਿਸੂਸ ਹੋਈ। ਦੋਵਾਂ ਵਿੱਚ ਲੜਾਈ ਝਗੜਾ ਵੱਧ ਗਿਆ। ਰੌਲਾ ਰੱਪਾ ਸੁਣ ਆਸੇ-ਪਾਸੇ ਦੀਆਂ ਦੁਕਾਨਾਂ ਵਾਲੇ ਲੋਕ ਤੇ ਗਲੀ ਬਾਜ਼ਾਰ ਵਿੱਚੋਂ ਨਿਕਲਣ ਵਾਲੇ ਲੋਕ ਵੀ ਉਸ ਦੁਕਾਨ ਤੇ ਇਕੱਠੇ ਹੋ ਗਏ। ਹਜੇ ਲੜਾਈ ਝਗੜਾ ਚੱਲ ਰਿਹਾ ਸੀ ਕਿ ਐਨੇ ਵਿੱਚ ਹੀ ਦਰੀ ਦਾ ਪਾਸਾ ਪੁੱਠਾ ਹੋ ਗਿਆ ਤੇ ਉੱਥੇ ਪਈਆਂ ਸੀ ਦੋ ਮੋਹਰਾਂ। ਮੋਹਰਾਂ ਵੇਖ ਸੌਦਾਗਰ ਕਹਿਣ ਲੱਗਿਆ, ਵੇਖਿਆ ਜੇ ਇਸ ਬਗਲੇ ਭਗਤ ਦੀ ਕਰਤੂਤ, ਉੱਤੋਂ ਸਾਧ ਬਣਿਆ ਹੋਇਆ ਤੇ ਵਿੱਚੋਂ ਨਿਰਾ ਹੀ ਚੋਰ। ਉੱਥੇ ਖੜ੍ਹੇ ਸਾਰੇ ਲੋਕ ਸੌਦਾਗਰ ਦੀ ਹਾਂ 'ਚ ਹਾਂ ਮਿਲਾਉਣ ਲੱਗੇ ਤੇ ਸ਼ਾਹੂਕਾਰ ਦੀ ਨਿੰਦਿਆ ਕਰਨ ਲੱਗੇ। ਪਲੋ ਪਲੀ ਖਬਰ ਸਾਰੇ ਪਿੰਡ ਵਿੱਚ ਫੈਲ ਗਈ ਤੇ ਸਾਰੇ ਲੋਕ ਸ਼ਾਹੂਕਾਰ ਨੂੰ ਬੁਰਾ ਭਲਾ ਕਹਿਣ ਲੱਗੇ। ਜਦੋਂ ਜੀਵੀ ਤੱਕ ਇਹ ਗੱਲ ਪਹੁੰਚੀ ਤਾਂ ਜੀਵੀ ਦੇ ਤਾਂ ਖਾਨਿਓ ਗਈ। ਉਹ ਛੇਤੀ ਛੇਤੀ ਸ਼ਾਹੂਕਾਰ ਦੀ ਦੁਕਾਨ ਤੇ ਪਹੁੰਚੀ ਤੇ ਜਾ ਕੇ ਉਹਨੇ ਸਾਰਾ ਮਾਜਰਾ ਉੱਥੇ ਖੜ੍ਹੇ ਲੋਕਾਂ ਨੂੰ, ਸੌਦਾਗਰ ਨੂੰ ਤੇ ਸ਼ਾਹੂਕਾਰ ਨੂੰ ਸਮਝਾਇਆ ਕਿ ਕਿਵੇਂ ਉਹ ਉਧਾਰ ਚੁਕਤਾ ਕਰਨ ਆਈ ਸੀ ਤੇ ਉਹ ਮੋਹਰਾਂ ਇੱਥੇ ਹੀ ਛੱਡ ਕੇ ਵਾਪਸ ਚਲੀ ਗਈ। ਜਦੋਂ ਲੋਕਾਂ ਨੂੰ ਸੱਚ ਦਾ ਪਤਾ ਲੱਗਿਆ ਤਾਂ ਉਹ ਸ਼ਾਹੂਕਾਰ ਦੀਆਂ ਸਿਫਤਾਂ ਕਰਨ ਲੱਗੇ। ਜੀਵੀ ਨੇ ਸ਼ਾਹੂਕਾਰ ਤੋਂ ਮਾਫੀ ਮੰਗੀ ਕਿ ਉਹਦੇ ਕਰਕੇ ਸ਼ਾਹੂਕਾਰ ਨੂੰ ਕਿੰਨਾ ਕੁਝ ਸੁਣਨਾ ਪਿਆ। ਸੌਦਾਗਰ ਵੀ ਬੜਾ ਸ਼ਰਮਿੰਦਾ ਹੋਇਆ। ਉੱਥੇ ਖੜ੍ਹੇ ਲੋਕ ਤੇ ਪਿੰਡ ਵਾਲੇ ਫੇਰ ਤੋਂ ਸ਼ਾਹੂਕਾਰ ਦੀ ਇਮਾਨਦਾਰੀ ਦੀਆਂ ਤਾਰੀਫਾਂ ਕਰਨ ਲੱਗੇ ਤੇ ਨਾਲ ਹੀ ਸੌਦਾਗਰ ਨੂੰ ਬੁਰਾ ਭਲਾ ਕਹਿਣ ਲੱਗੇ, ਜਿਹਨੇ ਇੰਨੇ ਇਮਾਨਦਾਰ ਬੰਦੇ ਦੀ ਨੀਅਤ ਉੱਤੇ ਸ਼ੱਕ ਕੀਤਾ ਸੀ। ਸੌਦਾਗਰ ਜਦੋਂ ਉਸ ਦੁਕਾਨ ਤੋਂ ਉੱਠ ਕੇ ਜਾਣ ਲੱਗਿਆ ਤਾਂ ਉਹਨੇ ਸਵਾਹ ਦੀਆਂ ਦੋ ਮੁੱਠੀਆਂ ਭਰੀਆਂ। ਇੱਕ ਉਹਨੇ ਸੱਜੇ ਪਾਸੇ ਸੁੱਟੀ ਤੇ ਦੂਜੀ ਖੱਬੇ ਪਾਸੇ। ਜੀਵੀ ਨੇ ਪੁੱਛਿਆ, ਤੁਸੀਂ ਇਹ ਕੀ ਕੀਤਾ? ਤਾਂ ਸੌਦਾਗਰ ਕਹਿਣ ਲੱਗਿਆ, ਭਲੀਏ ਲੋਕੇ, ਇੱਕ ਮੁੱਠੀ ਸਵਾਹ ਦੀ ਮੈਂ ਪ੍ਰਸ਼ੰਸਾ ਕਰਨ ਵਾਲਿਆਂ ਉੱਤੇ ਸੁੱਟੀ ਹੈ ਤੇ ਦੂਜੀ ਨਿੰਦਿਆ ਕਰਨ ਵਾਲਿਆਂ ਉੱਤੇ। ਦੋਨਾਂ ਦਾ ਹੀ ਕੋਈ ਦੀਨ ਧਰਮ ਨਹੀਂ ਹੁੰਦਾ। ਇੱਕ ਮਸ਼ਹੂਰ ਸ਼ੇਅਰ ਹੈ ਕਿ ਕੁਝ तो ਲੋਗ ਕਹੇਂਗੇ, ਲੋਗੋਂ ਕਾ ਕੰਮ ਹੈ ਕਹਿਣਾ। ਲੋਕਾਂ ਨੇ ਤਾਂ ਕੁਝ ਨਾ ਕੁਝ ਕਹਿੰਦੇ ਹੀ ਰਹਿਣਾ, ਕਦੇ ਚੰਗਾ ਤੇ ਕਦੇ ਮੰਦਾ, ਕਦੇ ਨਿੰਦਿਆ ਤੇ ਕਦੇ ਤਾਰੀਫ। ਸੋ ਪਰਵਾਹ ਨਹੀਂ ਕਰ। ਹਾਂਜੀ, ਫੇਰ ਕਿਵੇਂ ਲੱਗੀ ਅੱਜ ਦੀ ਕਹਾਣੀ ਦਾਨਾ ਸ਼ਾਹੂਕਾਰ? ਕੀ ਤੁਸੀਂ ਇਹ ਬਾਤ ਪਹਿਲਾਂ ਵੀ ਸੁਣੀ ਸੀ? ਜੇ ਸੁਣੀ ਹੋਈ ਸੀ ਤਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਨਾਲ ਹੀ ਲਿਖ ਭੇਜੋ ਆਪਣੇ ਸੁਝਾਅ ਤੇ ਵਿਚਾਰ। ਮੈਨੂੰ ਤੁਹਾਡੀ ਪ੍ਰਤੀਕਿਰਿਆ ਦੀ ਉਡੀਕ ਰਹਿੰਦੀ ਹੈ। ਮਿਲਦੇ ਹਾਂ ਜੀ ਫੇਰ ਇੱਕ ਨਵੀਂ ਕਹਾਣੀ ਦੇ ਨਾਲ ਇੱਥੇ ਹੀ ਤੁਹਾਡੀ ਪਸੰਦੀਦਾ ਕਹਾਣੀ ਮੇਰੀ ਜ਼ੁਬਾਨੀ ਵਿੱਚ। ਉਦੋਂ ਤੱਕ ਰੱਬ ਰਾਖਾ।